ਨਹੀਂ ਆਉਣਾ ਕਿਸੇ ਨੇ।
ਉਹਨਾਂ ਨੇ ਕੁਛ ਨਹੀਂ ਦੇਣਾ, ਇੱਥੇ ਜਿਹੜਾ ਮਿਲ ਗਿਆ ਉਹਨਾਂ ਉੱਤੇ ਵੀ ਜਾਂਦਾ ਰਹਿਣਾ।
ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਪੰਚਾਇਤੀ ਚੋਣਾਂ ਨੂੰ ਲੈ ਕੇ ਸਿਆਸਤ ਦੇ ਵਿੱਚ ਇੱਕ ਨਵਾਂ ਭੂਚਾਲ ਆਇਆ ਹੈ। ਦੱਸ ਦਈਏ ਕਿ ਇਹ ਖਬਰ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਪਿੰਡ ਦੇ ਵਿੱਚ ਵਿਅਕਤੀ ਵੱਲੋਂ ਗੁਰਦੁਆਰਾ ਸਾਹਿਬ 'ਚ ਖੜ ਕੇ ਸਰਪੰਚੀ ਦੀ ਬੋਲੀ ਲਗਾ ਦਿੱਤੀ ਗਈ ਹੈ। ਤਾਂ ਦੋ ਕਰੋੜ ਦੀ ਇਸਨੇ ਬੋਲੀ ਖਰੀਦ ਲਈ ਹੈ। BJP ਦਾ ਮੈਂਬਰ ਦੱਸਿਆ ਜਾ ਰਿਹਾ ਹੈ, ਆਤਮਾ ਸਿੰਘ ਇਸ ਦਾ ਨਾਂ ਹੈ ਔਰ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਪਿੰਡ ਦੇ ਕਈ ਲੋਕਾਂ ਨੇ ਇਸ ਨੂੰ ਸਰਪੰਚ ਵੀ ਚੁਣ ਲਿਆ ਹੈ। ਵਿਰੋਧੀ ਪਾਰਟੀਆਂ ਇਸ ਬੋਲੀ ਦੇ ਵਿੱਚ ਸ਼ਾਮਿਲ ਨਹੀਂ ਹੋਈਆਂ, ਉਹ ਇਸ ਬੋਲੀ ਦੇ ਵਿੱਚ ਸ਼ਾਮਿਲ ਨਹੀਂ ਹੈ। ਤਾਂ ਉਸ ਨੂੰ ਲੈ ਕੇ ਪਿੰਡ ਦੇ ਵਿੱਚ ਮੌਜੂਦਾ ਸਰਪੰਚ ਜੋ ਕਿ ਸਰਪੰਚ ਬਣ ਚੁੱਕੇ ਨੇ, ਜੋ ਕਿ ਕਈ ਮੋਹਤਵਾਰਾਂ ਵੱਲੋਂ ਇਸ ਦਾ ਐਲਾਨ ਕਰ ਦਿੱਤਾ ਗਿਆ ਹੈ, ਦੋ ਕਰੋੜ ਰੁਪਏ ਦੀ ਇਸਨੇ ਸਰਪੰਚੀ ਖਰੀਦੀ ਹੈ। ਤਾਂ ਬਾਕੀ ਪਾਰਟੀਆਂ ਦੇ ਮੈਂਬਰਾਂ ਨੂੰ ਵੀ ਖੁੱਲ੍ਹਾ ਸੱਦਾ ਦੇ ਦਿੱਤਾ ਹੈ ਕਿ ਉਹ ਵੀ ਆ ਕੇ ਬੋਲੀ ਲਗਾ ਸਕਦੇ ਨੇ। ਕੱਲ੍ਹ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਹੈ। ਤਸਵੀਰਾਂ ਵੇਖ ਸਕਦੇ ਹੋ ਇਸ ਵੇਲੇ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਕਾਫੀ ਸਾਰੇ ਲੋਕ ਇਕੱਠੇ ਹੋਏ ਨੇ। ਪਿੰਡ ਦੇ ਵਿੱਚ ਸਰਪੰਚੀ ਨੂੰ ਲੈ ਕੇ ਬੋਲੀ ਹੋਈ ਹੈ ਔਰ ਪਿੰਡ ਦੀ ਸਰਪੰਚੀ ਖਰੀਦ ਲਈ ਗਈ ਹੈ ਦੋ ਕਰੋੜ ਰੁਪਏ ਦੇ ਵਿੱਚ। ਦੱਸ ਦਈਏ ਕਿ ਦੋ ਕਰੋੜ ਰੁਪਏ ਦੇ ਵਿੱਚ ਸਰਪੰਚੀ ਵਿਕੀ ਹੈ। ਪੰਚਾਇਤੀ ਚੋਣਾਂ ਤੋਂ ਪਹਿਲਾਂ ਲਗਾਤਾਰ ਅਜਿਹੇ ਧਮਾਕੇ ਨਿਕਲ ਕੇ ਸਾਹਮਣੇ ਆਏ ਆ। ਸਿਆਸਤ ਦੇ ਵਿੱਚ ਇਹ ਕਾਰਨਾਮੇ ਸਾਹਮਣੇ ਆਏ ਆ। ਸਰਕਾਰ ਨੇ ਸਰਬਸੰਮਤੀ ਦੇ ਨਾਲ ਸਰਪੰਚ ਬਣਾਉਣ ਲਈ ਕਿਹਾ ਸੀ। ਉੱਥੇ ਹੀ ਦੂਸਰਾ ਮਾਮਲਾ ਵੀ ਸਾਹਮਣੇ ਆਇਆ ਸੀ ਸਰਪੰਚੀ ਨੂੰ ਲੈ ਕੇ ਮੁਕਤਸਰ ਸਾਹਿਬ ਤੋਂ, ਜਿੱਥੇ ਇੱਕ ਪਿੰਡ ਦੇ ਵਿੱਚ ਪੈਂਤੀ ਲੱਖ ਰੁਪਏ ਦੇ ਵਿੱਚ ਸਰਪੰਚ ਬਣਾਇਆ ਗਿਆ ਸੀ। ਤਾਂ ਉੱਥੇ ਹੀ ਇਸ ਪਿੰਡ ਦੇ ਵਿੱਚ ਦੋ ਕਰੋੜ ਰੁਪਏ ਦੀ ਜਿਹੜੀ ਆ ਤੁਸੀਂ ਵੇਖ ਸਕਦੇ ਹੋ ਦੋ ਕਰੋੜ ਰੁਪਏ ਦੀ ਸਰਪੰਚੀ ਖਰੀਦ ਲਈ ਗਈ ਹੈ। ਹਾਲਾਂਕਿ ਮੌਕੇ ਦੇ ਉੱਤੇ ਦੇਖ ਸਕਦੇ ਹੋ ਕਈ ਲੋਕਾਂ ਨੇ ਇਸ ਦਾ ਸਵਾਗਤ ਵੀ ਕੀਤਾ, ਪਰ ਵਿਰੋਧੀ ਪਾਰਟੀਆਂ ਦੇ ਮੈਂਬਰ ਉਸ ਥਾਂ ਮੌਜੂਦ ਨਹੀਂ ਸੀ। ਦੱਸ ਦੇਣਾ ਚਾਹੁੰਦੇ ਹਾਂ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਵਿੱਚ ਜਿਹੜੀ ਸਰਪੰਚੀ ਖਰੀਦ ਕੇ ਡੇਰਾ ਬਾਬਾ ਨਾਨਕ ਦਾ ਕਾਫੀ ਵੱਡਾ ਪਿੰਡ ਮੰਨਿਆ ਜਾਂਦਾ ਹੈ, ਹਰਦੋਵਾਲ ਪਿੰਡ ਹੈ, ਤਾਂ ਉੱਥੇ ਦੋ ਕਰੋੜ ਰੁਪਏ ਦੀ ਬੋਲੀ ਖਰੀਦੀ ਗਈ ਹੈ। ਤੇ ਪੱਤਰਕਾਰਾਂ ਦੇ ਨਾਲ ਜਦ ਉਹਨਾਂ ਨਾਲ ਗੱਲਬਾਤ ਕੀਤੀ ਗਈ, ਮੋਤਵਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਸਰਪੰਚ ਦੇ ਨਾਲ ਗੱਲ ਕੀਤੀ ਗਈ, ਤਾਂ ਉਹਨਾਂ ਨੇ ਦੱਸਿਆ ਕਿ ਇਹ ਦੋ ਕਰੋੜ ਰੁਪਏ ਦਾ ਚੈੱਕ ਰਾਹੀਂ ਸਰਕਾਰ ਦੇ ਖਾਤੇ ਵਿੱਚ ਪਾ ਦਿੱਤਾ ਜਾਵੇਗਾ ਤੇ ਸਰਕਾਰ ਦੇ ਖਾਤੇ ਵਿੱਚ ਪੈਣ ਤੋਂ ਬਾਅਦ ਇਹ ਦੋ ਕਰੋੜ ਰੁਪਈਆ ਪਿੰਡ ਦੇ ਕੰਮਾਂ ਲਈ ਵਰਤਿਆ ਜਾਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਚਾਇਤੀ ਚੋਣਾਂ ਤੋਂ ਪਹਿਲਾਂ ਲਗਾਤਾਰ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਜਾਬ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ ਵੀਹ ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, ਸਾਢੇ ਕੁ ਤਿੰਨ ਸੌ ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਵੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ ਦੋ ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ, ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ। ਇਹ ਇਹ ਜਿਹੜਾ ਆ ਆਪਣਾ ਆਪ ਦੇ ਝੰਡੇ BJP ਦੇ ਤੇ ਲ- ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜ੍ਹੇ ਆ ਭਾਵੇਂ ਬਹੁਤੇ ਆ, BJP ਦਾ ਨਾਂ ਆ, BJP ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜ੍ਹਾ ਉਲਝਣਾਂ ਪਈਆਂ ਨੇ ਜੀ। ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਛ ਵੀ ਪਿੰਡ ਲਈ ਕਰਨਾ ਤਾਂ ਫਿਰ ਕ- ਉਸ ਤੋਂ ਤਾਂ ਵੀ ਜਾ ਸਕਦੇ ਹਾਂ, ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ। ਇਹ ਪਿੰਡ ਦੀ ਕਮੇਟੀ ਬਣੂਗੀ, ਛੇ ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ੍ਹ ਨੂੰ ਚੈੱਕ ਦਸ ਵਜੇ ਦੇਵਾਂਗੇ ਜੇ ਫਾਈਨਲ ਕਰਦੇ ਆ ਤੇ। ਜੀ ਹਜੇ ਫਾਈਨਲ ਕੱਲ੍ਹ ਦਾ ਟਾਈਮ ਹੈ ਜੀ, ਨੌ ਵਜੇ ਤੱਕ ਆਵਾਜ਼ ਡਿੱਕਣੀ ਆ, ਉਸ ਤੋਂ ਬਾਅਦ ਹੀ ਹੋਏਗਾ ਜੋ। ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ ਦਸ ਲੱਖ ਦੇ ਕੇ ਕਾਗਜ਼ ਰਜਾ- ਕਰਾਉਣੇ ਆ ਓਕੇ, ਕਿਸੇ ਨੇ ਪੰਜ ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ, ਉਹ ਦੂਜੇ ਲਈ ਕੀ ਕਰ ਸਕਦੀ ਆ? ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਦੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ੍ਹ ਨੂੰ।
ਜਿਹਦੇ ਲਈ ਮੁੱਕੇਗੀ ਮੈਂਬਰ ਸਾਰੇ ਉਹਦੇ ਹੋਣਗੇ, ਕਿਸੇ ਨੂੰ ਨਹੀਂ ਦਿੱਤੇ।
ਜਿੰਨੇ ਲਈ ਮੁੱਕੇਗੀ ਉਹਦੇ 'ਚ ਇਹ ਆ ਵੀ ਸਾਡੇ BJP ਦੇ ਮੈਂਬਰ ਹੋਣਗੇ, BJP ਦਾ ਹੀ ਸ- ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ, ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ।
ਘਰੋਂ ਸਲਾਹ ਕਰਕੇ ਚਾਹ ਪੀ ਗਈ, ਸਵੇਰ ਵਾਲੀ ਜਿਹੜੀ ਸੁਸਤੇ ਚਾਹ ਹੁੰਦੀ ਆ ਟੱਬਰ ਦੀ, ਉਹ ਸਾਰਿਆਂ ਇਕੱਠਿਆਂ ਪੀਤੀ ਸੀ। ਉਦੋਂ ਆਵਾਜ਼ ਆਉਣ ਲੱਗ ਪਈ ਸੀ ਮਾੜੀ ਮਾੜੀ ਗੁਰਦੁਆਰੇ ਵੀ ਇਹ ਹੋਏਗਾ ਉਹ ਹੋਏਗਾ, ਉਹਦੇ ਤੋਂ ਗਰਮ ਹੁੰਦੀ ਹੁੰਦੀ ਜਿਵੇਂ
ਯਾਰ ਇਹ ਬਾਪ ਪਿਓ ਦੀ ਹੱਲਾਸ਼ੇਰੀ ਪੁੱਤ ਨੂੰ ਸ਼ੇਰ ਬਣਾ ਦਿੰਦੀ। ਪੱਕੀ ਗੱਲ ਜੀ।
ਆਸਾਂ ਵੇ ਨਾ ਥੋੜਾ ਜਿਹਾ ਤਾਂ ਮੈਂ ਆਪ ਹੀ ਬਣਿਆ ਸੀ, ਮੁੜ ਕੇ ਮੈਂ ਗਾਂਹ ਛੱਡਦਾ, ਮੈਂ ਕਿਹਾ ਮੇਰੇ ਕੋਲ ਤੁਰਿਆ ਨਹੀਂ ਜਾਂਦਾ ਹੁਣ ਤੁਸੀਂ ਜਾ। ਪਹਿਲੀ ਪੰਜਾਹ ਲੱਖ ਦੀ ਸੀ, ਉਹਦੇ ਉੱਥੇ ਆ ਛੱਪੜ, ਸਿੱਧੀ ਜਿਹੀ ਗੱਲ ਆ, ਛੱਪੜ ਆ ਕਿੱਲਾ ਛੇ ਕਰਾਵਾਂ, ਕੋਈ ਚੰਗਾ ਚੰਗਾ ਫਰੰਟ ਵੇਚ ਲਿਆ, ਬਾਕੀ ਰਹਿੰਦਾ।
ਅੱਛਾ ਜੀ। ਹਾਂਜੀ। ਹੂੰ।
ਉਹਦੀ ਬਜਾਏ ਪੰਚਾਇਤ ਦੀ ਪੈਲੀ ਅੱਠ ਕਿੱਲੇ ਵਿਰੋਧੀ ਧੜੇ ਨੂੰ ਵਾਈ ਆ ਉਹਨੇ ਗਹਿਣੇ।
ਹੂੰ।
ਇਹ ਆਖੀ ਜਦੋਂ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਂਦਾ ਵਾਂ, ਪਾਣੀ ਪਾਉਂਦਾ, ਪਾਣੀ ਪੂਣੀ ਨਹੀਂ ਪਾਉਂਦਾ, ਪਾਣੀ ਅੱਠਾਂ ਕਿੱਲਿਆਂ ਦਾ ਤੁਹਾਡਾ ਪੰਚਾਇਤ ਚ ਪੈਣ ਡਿਆ, ਇਹ ਤੇ ਕਿੱਲੇ ਦਾ ਕੋਈ ਨਹੀਂ, ਅਗਾਂਹ ਪਿੰਡ ਨੂੰ ਵੰਡਿਆ ਸਾਰਾ। ਉਹਦੀ ਗੱਲ ਕਰਕੇ ਤੇ ਉਹ ਕਹਿ ਛੱਡਦਾ ਮੇਰਾ ਉਹ ਪੰਜਾਹ ਲੱਖ ਦਾ ਕਿੱਲਾ ਆ। ਉਹ ਕਿੱਲੇ ਕਿੱਲੇ ਦੇ ਛੱਡਿਆ, ਆਖਿਆ ਵੀ ਅੱਜ ਕਿੱਲੇ ਦੀ ਬੋਲੀ ਨਹੀਂ, ਚੈੱਕ ਬੁੱਕ ਤੇ ਬੋਲੀ ਆ। ਇਹਦਾ ਪੰਜਾਹ ਲੱਖ ਆ ਤੇ ਸਾਡਾ ਇਕਵੰਜਾ ਲੱਖ ਆ। ਉਹ ਇਕਵੰਜਾ ਲੱਖ ਦੀ ਆਵਾਜ਼ ਮੇਰੀ ਗਈ ਗੁਰਦੁਆਰਾ ਸਾਹਿਬ। ਫੇਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜਾਂ ਸਤਾਂ ਮੁੰਡਿਆਂ ਨੇ ਸੱਠ ਲੱਖ ਦੀ ਕੀਤੀ। ਮੈਂ ਕਿਹਾ ਹੁਣ ਅਜੇ ਤੇ ਨੇੜੇ ਹੀ ਆ, ਪੈਂਹਠ ਦੀ ਮੈਂ ਕਰਤੀ। ਉਦੋਂ ਗਾਂਹ ਖਲੋ ਖਲਾ ਗਏ, ਫਿਰ ਟਾਈਮ ਰੱਖਿਆ ਇੱਕ ਵਜੇ ਦਾ, ਡੇਢ ਵਜੇ ਦਾ, ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ, ਉਹ ਗਏ ਪੇਪਰ ਦੇਣ, ਪਤਾ ਨੀ ਕਿੱਧਰ ਗਏ, ਸਾਰੇ ਲੀਡਰਾਂ ਕੋਲ ਭੱਜੇ ਫਿਰਦੇ ਨੇ। ਤੇ ਕੱਲ੍ਹ ਦਾ ਟਾਈਮ ਰੱਖਿਆ ਅੱਠ ਨੌ ਵਜੇ, ਕਿੰਨੇ ਵਜੇ ਕੀ ਕਰਦੇ ਆ ਕੀ ਨਹੀਂ ਕਰਦੇ। ਹਾਂ, ਇੱਥੋਂ ਤੁਰਦੇ ਨਾ ਗਾਂਹ ਕਿ ਫਿਰ ਜ਼ੀਰੋ ਤੋਂ ਤੁਰਦੇ ਨੇ।
ਇਹਨਾਂ ਵੱਲੋਂ ਡਨ ਆ। ਠੀਕ ਹੈ।
ਹਾਂ, ਇਹ ਵੀ ਕੋਈ ਪਤਾ ਨਹੀਂ, ਕਈਆਂ ਨੂੰ ਰਾਤ ਹੁੰਦਾ ਹੋਵੇ ਪੈਂਦੀਆਂ ਹੁੰਦੀਆਂ ਵੀ ਸਵੇਰੇ ਦੇਣੇ ਨੇ, ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ, ਹਨਾ।
ਠੀਕ ਹੈ, ਠੀਕ।
ਤੇ ਜਿਵੇਂ ਜਿਵੇਂ ਝੋਨਾ ਵੱਢਾਂਗੇ ਦੇਈ ਜਾਵਾਂਗੇ।
ਆਹ, ਅਸੀਂ ਸਰਕਾਰ ਦੇ ਖਾਤੇ ਪਾਈ ਜਾਣੇ ਆ ਦਾਣੇ, ਉਥੋਂ ਪੰਚਾਇਤ ਚ ਆਈ ਜਾਣੇ ਆ।
ਠੀਕ ਹੈ, ਧੰਨਵਾਦ।
ਉਹੀ ਚੈੱਕ ਜਾਣਗੇ, ਚੈੱਕ ਪੇਮੈਂਟ ਚੈੱਕ ਹੀ ਜਾਊ।